ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਪੂਰੀ ਦੁਨੀਆ ਦੇ ਵਿੱਚ ਜਿੱਥੇ ਵੀ ਤੁਸੀਂ ਮੈਨੂੰ ਦੇਖ ਰਹੇ ਹੋ, ਜਿੱਥੇ ਮੈਨੂੰ ਸੁਣ ਰਹੇ ਹੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਤੇ ਤੁਹਾਡੀ ਤਰੱਕੀ ਦੀਆਂ, ਤੁਹਾਡੀ ਤੰਦਰੁਸਤੀ ਦੀਆਂ ਮੈਂ ਦੁਆਵਾਂ ਕਰਦਾ, ਅਰਦਾਸ ਕਰਦਾ। ਇੱਕ ਵਾਰੀ ਫਿਰ ਮੈਂ ਤੁਹਾਡੇ ਨਾਲ ਰੂਬਰੂ ਫੇਸਬੁੱਕ ਤੇ ਲਾਈਵ। ਅਸਲ 'ਚ ਸੋਸ਼ਲ ਮੀਡੀਆ ਰਾਹੀਂ ਲਾਈਵ ਹੋਣ ਨਾਲ ਇੱਕ ਤਾਂ ਇੱਕ ਦੂਜੇ ਨਾਲ ਰੂਹ ਦੀਆਂ ਗੱਲਾਂ ਹੋ ਜਾਂਦੀਆਂ ਨੇ, ਦੂਜਾ ਜਿਹੜੇ ਭਖਦੇ ਮਸਲੇ ਨੇ ਉਹਨੂੰ ਆਪਾਂ ਡਿਸਕਸ ਕਰ ਸਕਦੇ ਹਾਂ। ਤੁਹਾਡੇ ਸੁਝਾਅ, ਤੁਹਾਡੇ ਜਿਹੜੇ ਕੀਮਤੀ ਵਿਚਾਰ ਨੇ ਜਿਹੜੇ, ਉਹ ਵੀ ਸਾਡੇ ਤੱਕ ਪਹੁੰਚ ਜਾਂਦੇ ਨੇ। ਸੋ ਬਹੁਤ ਵੱਡਾ ਜ਼ਰੀਆ ਇਹ ਆਪਸ ਦੇ ਵਿੱਚ ਤਾਲਮੇਲ ਰੱਖਣ ਦਾ, ਕਨੈਕਟੀਵਿਟੀ ਰੱਖਣ ਦਾ। ਦੋਸਤੋ, ਅੱਜ ਜਿਹੜੇ ਵਿਸ਼ੇ ਤੇ ਮੈਂ ਗੱਲ ਕਰੂੰਗਾ ਬੜਾ ਗੰਭੀਰ ਮੁੱਦਾ ਹੈ ਔਰ ਪਿਛਲੇ ਕਈ ਸਾਲਾਂ ਤੋਂ ਅਖਬਾਰਾਂ ਦੇ ਵਿੱਚ ਹਰ ਰੋਜ਼ ਕੋਈ ਨਾ ਕੋਈ ਉਹਦੇ ਬਾਰੇ ਖਬਰਾਂ ਛਪਦੀਆਂ ਨੇ। ਉਹ ਹੈਗਾ ਰੇਤ ਮਾਫੀਆ। ਪੰਜਾਬ ਨੂੰ ਕੁਦਰਤ ਨੇ, ਨੇਚਰ ਨੇ ਦਰਿਆਵਾਂ ਦੇ ਹਾਰ ਪਾਏ ਤੇ ਜਿਹੜੇ ਦਰਿਆ ਨੇ ਉਹਨਾਂ ਦੇ ਵਿੱਚ ਰੇਤਾ ਬਹੁਤ ਕੀਮਤੀ ਚੀਜ਼ ਹੈ, ਜੋ ਘਰ ਬਣਾਉਣ ਵੇਲੇ ਜਾਂ ਜਿਹੜਾ ਕੰਸਟਰਕਸ਼ਨ ਦੇ ਕੰਮ ਦੇ ਵਿੱਚ ਵਰਤਿਆ ਜਾਂਦਾ। ਸੋ ਕੁਦਰਤ ਨੇ ਦਰਿਆਵਾਂ ਦੇ ਹਾਰ ਪੰਜਾਬ ਨੂੰ ਪਾਏ, ਪਰ ਕੁਝ ਲਾਲਚੀ ਲੀਡਰ ਜਿਹੜੇ ਨੇ ਉਹਨਾਂ ਦਰਿਆਵਾਂ ਦੇ ਮਾਲਕ ਬਣ ਕੇ ਬਹਿ ਗਏ, ਆਪਣੀ ਨਿੱਜੀ ਜਾਇਦਾਦ ਸਮਝ ਲਿਆ ਉਹਨੂੰ। ਇਸ ਤੋਂ ਪਹਿਲਾਂ ਅਕਾਲੀ ਦਲ ਦਸ ਸਾਲ ਆਪਣੇ ਚਹੇਤਿਆਂ ਨੂੰ ਰੇਤਾ ਦੇ ਖੱਡਾਂ ਦੇ ਠੇਕੇ ਦਿੰਦਾ ਰਿਹਾ, ਉਹ ਜੱਗ ਜ਼ਾਹਰ ਹੈ, ਜਿਹਦੇ ਵਿੱਚ ਕਾਂਗਰਸ ਨੇ ਵੀ ਕਾਫੀ ਹਿੱਸੇਦਾਰੀਆਂ, ਕਾਂਗਰਸ ਦੇ ਜਿਹੜੇ ਲੀਡਰ ਸੀ ਉਹਨਾਂ ਦੀ ਵੀ ਸੀ, ਰਲ ਮਿਲ ਕੇ ਆਪਸ ਦੇ ਵਿੱਚ ਇਹ ਪੰਜਾਬ ਦੇ ਰੇਤਾ ਨੂੰ ਲੁੱਟਦੇ ਸੀ ਤੇ ਬਲੈਕ ਦੇ ਵਿੱਚ ਰੇਤਾ ਜਿਹੜੀ ਹੈ ਉਹ ਮਿਲ ਮਿਲਦੀ ਹੈ ਅੱਜ ਕੱਲ੍ਹ ਵੀ। ਸੋ ਹੁਣ ਕਾਂਗਰਸ ਦੀ ਸਰਕਾਰ ਬਣੀ ਹੈ, ਕੈਪਟਨ ਅਮਰਿੰਦਰ ਸਿੰਘ ਜੀ ਨੇ ਆਪਣੇ ਭਾਸ਼ਣਾਂ ਦੇ ਵਿੱਚ ਵੀ ਇਲੈਕਸ਼ਨਾਂ ਤੋਂ ਪਹਿਲਾਂ ਤੇ ਮੈਨੀਫੈਸਟੋ ਦੇ ਵਿੱਚ ਵੀ ਕਿਹਾ ਸੀ ਕਿ ਜੇ ਸਾਡੀ ਸਰਕਾਰ ਆਉਂਦੀ ਹੈ ਤਾਂ ਰੇਤਾ ਸਸਤਾ ਹੋ ਜੂ ਤੇ ਆਮ ਲੋਕਾਂ ਨੂੰ, ਗਰੀਬ ਲੋਕਾਂ ਨੂੰ ਘਰ ਪਾਉਣਾ ਜਿਹੜਾ ਉਹ ਉਹਨਾਂ ਦੀ ਪਹੁੰਚ ਦੇ ਵਿੱਚ ਆ ਜਾਊਗਾ। ਹੁਣ ਤਾਂ ਪਹੁੰਚ ਤੋਂ ਬਾਹਰ ਹੈ। ਪਰ ਜਦੋਂ ਸਰਕਾਰ ਬਣੀ ਉਸ ਤੋਂ ਬਾਅਦ ਤਿੰਨ ਮਹੀਨਿਆਂ ਦੇ ਵਿੱਚ ਹੀ ਜਿਹੜੀ ਬਿੱਲੀ ਹੈ ਕਾਂਗਰਸ ਦੀ ਉਹ ਥੈਲਿਓਂ ਬਾਹਰ ਆ ਗਈ ਤੇ ਪੂਰੇ ਅਖਬਾਰਾਂ ਦੇ ਵਿੱਚ ਅੱਜ ਇਹ ਛਾਇਆ ਹੋਇਆ ਹੈ ਪਿਛਲੇ ਕਈ ਦਿਨਾਂ ਤੋਂ ਕਿ ਕਿਵੇਂ ਰਾਣਾ ਗੁਰਜੀਤ, ਜਿਹੜਾ ਕਿ ਕਪੂਰਥਲੇ ਤੋਂ ਐਮਐਲਏ, ਜਿਹੜਾ ਜਿਹਦੀਆਂ ਸ਼ੂਗਰ ਮਿੱਲਾਂ ਨੇ, ਉਹਦੇ ਜਿਹੜੇ ਨੌਕਰ ਨੇ, ਜਿਹਦੇ ਚ ਇੱਕ ਅਮਿਤ ਬਹਾਦਰ ਨਾਂ ਦਾ ਨੇਪਾਲੀ ਜਿਹੜਾ ਕਿ ਰਸੋਈਆ ਖਾਣਾ ਬਣਾਉਂਦਾ ਉਹਨਾਂ ਦਾ, ਰਾਣਾ ਗੁਰਜੀਤ ਦਾ ਘਰੇ ਜਾਂ ਫੈਕਟਰੀ ਜਿੱਥੇ ਵੀ, ਉਹਨੇ ਛੱਬੀ ਕਰੋੜ ਰੁਪਏ ਦੀ ਬੋਲੀ ਦੇ ਕੇ ਇੱਕ ਰੇਤਾ ਦੀ ਖੱਡ ਜਿਹੜੀ ਹੈ ਉਹ ਆਪਣੇ ਨਾਂ ਕਰਵਾਈ ਹੈ। ਯਾਨੀ ਕਿ ਟੋਟਲ ਪੰਤਾਲੀ ਕਰੋੜ, ਜਿਹਦੇ ਵਿੱਚ ਮੈਂ ਮੇਰੇ ਕੋਲੇ ਸਾਰੇ ਤੱਥ ਪਏ ਨੇ, ਮੈਂ ਤੁਹਾਡੇ ਨਾਲ ਸਾਰੇ ਸਾਂਝੇ ਕਰਨਾ ਚਾਹੂੰਗਾ। ਟੋਟਲ ਜਿਹੜਾ ਇਹਨਾਂ ਨੇ ਕੀਤਾ ਕਿ ਪੰਤਾਲੀ ਕਰੋੜ ਛਿਆਨਵੇਂ ਲੱਖ ਰੁਪਏ ਦੇ ਕੱਲਾ ਰਾਣਾ ਗੁਰਜੀਤ ਦੇ ਇੱਕ ਬਹਾਦਰ ਜਿਹੜਾ ਨੇਪਾਲੀ ਨਾਗਰਿਕ ਹੈ ਰਸੋਈਆ, ਤੇ ਦੋ ਤਿੰਨ ਹੋਰ ਜਿਹੜੇ ਉਹਨਾਂ ਦੇ ਮੁਲਾਜ਼ਮ ਨੇ ਆਮ, ਉਹਨਾਂ ਦੇ ਨਾਂ ਤੇ ਜਿਹੜੇ ਨੇ ਉਹ ਠੇਕੇ ਲੈ ਲਏ ਗਏ ਨੇ। ਔਰ ਠੇਕਾ ਬੋਲੀ ਉਹਨਾਂ ਦੇ ਨਾਂ ਜਦੋਂ ਹੋ ਗਈ ਸਫਲ ਸਫਲਤਾਪੂਰਵਕ ਤਾਂ ਬਾਈ ਕਰੋੜ ਅਠਾਸੀ ਲੱਖ ਰੁਪਏ ਜਮ੍ਹਾਂ ਵੀ ਕਰਾਤਾ ਗਿਆ ਪੰਜਾਹ ਪਰਸੈਂਟ। ਸਵਾਲ ਇਹ ਪੈਦਾ ਹੁੰਦਾ ਕਿ ਜੀ ਰਾਣਾ ਗੁਰਜੀਤ ਜੀ, ਤੁਸੀਂ ਕਹਿੰਦੇ ਹੋ ਕਿ ਜੀ ਸਾਡੇ ਮੁਲਾਜ਼ਮ ਸੀ, ਕੋਈ ਵੀ ਵੱਡਾ ਕੰਮ ਕਰ ਸਕਦਾ, ਉਹਨਾਂ ਨੂੰ ਛੋਟ ਹੈ, ਤਾਂ ਕੋਈ ਵੀ ਖੁੱਲ੍ਹ ਹੈ, ਆਜ਼ਾਦੀ ਹੈ ਕਿ ਕੋਈ ਵੀ ਵੱਡਾ ਕੰਮ ਕਰੋ ਜੇ ਕਰਨਾ ਚਾਹੁੰਦੇ। ਪਰ ਕਿਰਪਾ ਕਰਕੇ ਰਾਣਾ ਗੁਰਜੀਤ ਜੀ, ਸਾਨੂੰ ਪੰਜਾਬੀਆਂ ਨੂੰ ਇਹ ਸਮਝਾ ਦਿਓ ਸਾਰਿਆਂ ਨੂੰ ਕਿ ਇੱਥੇ ਫੈਕਟਰੀਆਂ ਦੇ ਮਾਲਕ ਤਾਂ ਭੁੱਖੇ ਮਰ ਰਹੇ ਨੇ, ਵਪਾਰੀ ਜਿਹੜੇ ਨੇ ਜਾਂ ਆਪਣਾ ਵਪਾਰ ਬਦਲ ਕੇ ਦੂਜੇ ਸਟੇਟਾਂ ਨੂੰ ਜਾ ਰਹੇ ਨੇ ਜਾਂ ਆਪਣਾ ਕੰਮ ਧੰਦਾ ਹੀ ਬਦਲ ਰਹੇ ਨੇ ਕਿ ਛੱਡ ਦਿਓ ਜਿੱਥੋਂ ਘਾਟਾ ਪੈਂਦਾ। ਬੇਰੁ ਨੌਜਵਾਨ ਬੇਰੁਜ਼ਗਾਰ ਨੇ, ਡਿਗਰੀਆਂ ਲੈ ਕੇ ਪਾਣੀ ਦੀਆਂ ਟੈਂਕੀਆਂ ਤੇ ਚੜ੍ਹ ਕੇ ਮੁਰਦਾਬਾਦ ਦੇ ਨਾਅਰੇ ਲਾਉਂਦੇ ਨੇ। ਕਿਸਾਨ ਆਤਮ ਹੱਤਿਆ ਕਰੀ ਜਾਂਦਾ ਹੈ, ਪੱਚੀ ਪੱਚੀ ਤੀਹ ਤੀਹ ਚਾਲੀ ਚਾਲੀ ਏਕੜ ਵਾਲਾ ਵੀ ਮਸਾਂ ਗੁਜ਼ਾਰਾ ਕਰਦਾ, ਰੋਟੀ ਦੇ ਲਾਲੇ ਪਏ ਹੋਏ ਨੇ। ਤੇ ਬੁਢਾਪਾ ਪੈਨਸ਼ਨ ਨਹੀਂ ਮਿਲਦੀ, ਲੋਕ ਇਲਾਜ ਵੱਲੋਂ ਆਪਣੇ ਰਿਸ਼ਤੇਦਾਰਾਂ ਨੂੰ ਘਰਾਂ 'ਚ ਮੰਜਿਆਂ ਤੇ ਪਾਈ ਪਏ ਨੇ ਕਿ ਇਲਾਜ ਵਾਸਤੇ ਪੈਸੇ ਹੈ ਨਹੀਂ। ਤੇ ਫਿਰ ਤੁਹਾਡੇ ਜਿਹੜੇ ਰਸੋਈਏ ਜਾਂ ਤੁਹਾਡੇ ਜਿਹੜੇ ਨੌਕਰ ਨੇ ਉਹ ਕਰੋੜਾਂ ਰੁਪਈਆ ਕਿੱਥੋਂ ਲਿਆਏ? ਫਿਰ ਸਾਨੂੰ ਵੀ ਕੋਈ ਤਰੀਕਾ ਦੱਸ ਦਿਓ ਤਾਂ ਕਿ ਪੰਜਾਬੀ ਅਮੀਰ ਹੋ ਜਾਣ। ਪੰਜਾਬੀ ਤਾਂ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ, ਪਿਓ ਦੀਆਂ ਜ਼ਮੀਨਾਂ ਵੇਚੀ ਜਾਂਦੇ ਆ, ਮਾਂ ਦੀਆਂ ਬਾਲੀਆਂ ਵੇਚੀ ਜਾਂਦੇ ਆ, ਕਿਤੇ ਕਿਸੇ ਮੁਲਕ ਦੇ ਵਿੱਚ ਵੀ ਮੌਕਾ ਮਿਲ ਜੇ ਸਾਨੂੰ ਬਸ ਇੱਕ ਵਾਰੀ ਇੱਥੋਂ ਕੱਢ ਲਓ। ਤੇ ਹਾਲਾਤ ਇਹ ਨੇ, ਤੇ ਤੁਹਾਡੇ ਜਿਹੜੇ ਨੌਕਰ ਨੇ ਉਹ ਕਰੋੜਾਂ ਰੁਪਈਆਂ ਦੇ ਠੇਕੇ ਕਿਵੇਂ ਲੈਣ ਲੱਗ ਜਾਂਦੇ ਨੇ? ਕਿੱਥੋਂ ਆਏ ਨੇ ਪੈਸੇ ਉਹ? ਐਚ ਸੀ ਅਰੋੜਾ ਜਿਹੜੇ ਕਿ ਬਹੁਤ ਵੱਡੇ ਵਕੀਲ ਨੇ, ਉਹਨਾਂ ਨੇ ਈਡੀ ਨੂੰ, ਇਨਫੋਰਸਮੈਂਟ ਡਾਇਰੈਕਟੋਰੇਟ ਨੂੰ ਚਿੱਠੀ ਲਿਖੀ ਹੈ ਕਿ ਇਹਨੂੰ ਬੇਨਾਮੀ ਜਿਹੜੀ ਪ੍ਰਾਪਰਟੀ ਹੈ ਉਸ ਐਕਟ ਦੇ ਅੰਡਰ ਕਾਰਵਾਈ ਕੀਤੀ ਜਾਵੇ, ਕਿ ਪਤਾ ਕੀਤਾ ਜਾਵੇ ਪੈਸੇ ਕਿੱਥੋਂ ਆਏ ਨੇ ਤੇ ਪੈਸੇ ਜਿਹੜੇ ਜਮ੍ਹਾਂ ਕਰਾਏ ਨੇ ਉਹ ਕਿਹੜੀ ਫਰਮ ਨੇ ਜਮ੍ਹਾਂ ਕਰਾਏ ਨੇ। ਇੱਕ ਨੇਪਾਲੀ ਨਾਗਰਿਕ ਇੰਡੀਆ 'ਚ ਆ ਕੇ ਕਿਸ ਤਰ੍ਹਾਂ ਆਪਣੇ ਇੱਥੇ ਖਾਤੇ ਖੁਲ੍ਹਾ ਕੇ ਤੇ ਉਹ ਛੱਬੀ ਛੱਬੀ ਕਰੋੜ ਰੁਪਏ ਦੇ ਠੇਕੇ ਲੈਂਦਾ। ਇਹ ਦਾਲ 'ਚ ਕਾਲਾ ਨਹੀਂ ਕੈਪਟਨ ਸਾਹਿਬ, ਇਹ ਦਾਲ ਹੀ ਕਾਲੀ ਹੈ ਅਸਲ 'ਚ। ਤੁਹਾਨੂੰ ਜਵਾਬ ਦੇਣਾ ਪਊਗਾ ਇਹ, ਕਿਉਂਕਿ ਵਿਰੋਧੀ ਧਿਰ ਦੇ ਹੋਣ ਦੇ ਨਾਤੇ ਸਾਡਾ ਫਰਜ਼ ਬਣਦਾ ਕਿ ਅਸੀਂ ਇਹ ਗੱਲ ਨੂੰ ਲੋਕਾਂ ਤੱਕ ਲੈ ਕੇ ਜਾਈਏ ਔਰ ਲੈ ਕੇ ਜਾਵਾਂਗੇ। ਆਮ ਆਦਮੀ ਪਾਰਟੀ ਨੂੰ ਬਾਈ ਐਮਐਲਏ ਜਿਤਾ ਕੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਤੁਹਾਡੀ ਸਰਕਾਰ ਤੇ ਚੌਕੀਦਾਰ ਲਾਇਆ। ਅਸੀਂ ਚੌਕੀਦਾਰੀ ਕਰਾਂਗੇ, ਅਸੀਂ ਜਾਗਦੇ ਰਹੋ ਦਾ ਹੋਕਾ ਦੇਵਾਂਗੇ। ਉਸੇ ਤਰ੍ਹਾਂ ਹੀ ਸਾਰਾ ਕੁਝ ਲੁੱਟ ਚੱਲ ਰਹੀ ਹੈ। ਤੁਸੀਂ ਹਰ ਹਰ ਵਾਰ ਤੋਂ ਹੁਣ ਮੁੱਕਰ ਰਹੇ ਹੋ, ਨੌਕਰੀਆਂ ਦੇਣ ਤੋਂ ਮੁੱਕਰ ਗਏ, ਸਮਾਰਟਫੋਨਾਂ ਦੀ ਗੱਲ ਛੱਡ ਦਿਓ। ਤੁਸੀਂ ਕਹਿੰਦੇ ਸੀ ਦੋ ਹਜ਼ਾਰ ਰੁਪਏ ਬੁਢਾਪਾ ਪੈਨਸ਼ਨ ਹੋਊਗੀ, ਉਹਦੀ ਹਜੇ ਤੱਕ ਕੋਈ ਗੱਲ ਨਹੀਂ ਕੀਤੀ। ਕਰਜ਼ੇ ਮਾਫ ਤੋਂ ਤੁਸੀਂ ਮੁੱਕਰ ਗਏ। ਸੋ ਇਹ ਇਹ ਕਹਿ ਕੇ ਕਿ ਮੇਰੀ ਆਖਰੀ ਵਾਰੀ ਹੈ, ਮੈਨੂੰ ਇੱਕ ਮੌਕਾ ਦੇ ਦਿਓ, ਇਹ ਆਖਰੀ ਵਾਰੀ, ਇਹਦਾ ਮਤਲਬ ਫਿਰ ਤੁਸੀਂ ਪੰਜਾਬ ਨੂੰ ਬਰਬਾਦ ਕਰਕੇ ਜਾਣਾ ਜੇ ਆਖਰੀ ਵਾਰੀ ਹੈ। ਸੋ ਇਹਨਾਂ ਗੱਲਾਂ ਦੇ ਜਵਾਬ ਦੇਣੇ ਪੈਣਗੇ। ਅੱਜ ਦੇ ਅਖਬਾਰ ਦੇ ਵਿੱਚ ਜੋ ਛਪਿਆ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਕਿ ਰੇਤੇ ਦੇ ਭਾਅ ਜਿਹੜੇ ਨੇ ਉਹ ਕਿੱਥੇ ਗਏ ਨੇ। ਆ ਮੈਂ ਦਿਖਾਉਣਾ ਚਾਹੂੰਗਾ, ਅੰਬਰੀਂ ਚੜ੍ਹੀਆਂ ਰੇਤ ਦੀਆਂ ਕੀਮਤਾਂ। ਪੰਜਾਬੀ ਜਾਗਰਣ ਅਖਬਾਰ ਦੇ ਵਿੱਚ ਅੱਜ ਇਹ ਲੱਗੀ ਖਬਰ ਕਿ ਜਿਹੜਾ ਟਰੱਕ ਆ ਬੋਲੀ ਜਦੋਂ ਈ ਬੋਲੀ ਇਹਨਾਂ ਨੇ ਕੀਤੀ ਹੈ, ਜਿਹੜਾ ਰੇਤਾ ਦਾ ਟਰੱਕ ਤੀਹ ਫੁੱਟ ਰੇਤ ਜਿਹੜਾ ਜਿਹਦੇ ਚ ਪੈਂਦਾ, ਉਹ ਦਸ ਤੋਂ ਬਾਰਾਂ ਹਜ਼ਾਰ ਰੁਪਏ ਦਾ ਸੀ, ਅੱਜ ਉਹ ਬਲੈਕ ਦੇ ਵਿੱਚ ਚਾਲੀ ਹਜ਼ਾਰ ਰੁਪਏ ਦਾ ਮਿਲ ਰਿਹਾ ਜੀ। ਤੇ ਜਿਹੜੀ ਟਰਾਲੀ ਪਹਿਲਾਂ ਮੁਕਤਸਰ ਜ਼ਿਲ੍ਹੇ ਦੇ ਵਿੱਚ, ਕਿਹੜੇ ਜ਼ਿਲ੍ਹੇ 'ਚ ਕਿਹੜੇ ਭਾਅ ਨੇ ਸਾਰੇ ਲਿਖੇ ਨੇ, ਮੁਕਤਸਰ ਜ਼ਿਲ੍ਹੇ ਦੇ ਵਿੱਚ ਛੇ ਸੌ ਰੁਪਏ ਦੀ ਟਰਾਲੀ ਮਿਲਦੀ ਸੀ ਜਿਹੜੀ ਰੇਤਾ ਦੀ ਜਨਵਰੀ ਫਰਵਰੀ 'ਚ, ਹੁਣ ਉਹ ਅਠਾਰਾਂ ਸੌ ਰੁਪਏ ਦੀ ਹੈ, ਤਿੰਨ ਗੁਣਾ ਰੇਟ ਵੱਧ ਗਏ ਜੀ ਕੈਪਟਨ ਸਾਹਿਬ ਤੁਹਾਡੀ ਸਰਕਾਰ 'ਚ। ਹੁਸ਼ਿਆਰਪੁਰ ਦੇ ਵਿੱਚ ਜਿਹੜੀ ਹਜ਼ਾਰ ਰੁਪਏ ਦੀ ਟਰਾਲੀ ਮਿਲਦੀ ਸੀ ਉਹ ਦੋ ਹਜ਼ਾਰ ਦੀ, ਤਰਨਤਾਰਨ ਦੇ ਵਿੱਚ ਜਿਹੜੀ ਸੋਲਾਂ ਸੌ ਦੀ ਟਰਾਲੀ ਮਿਲਦੀ ਸੀ ਉਹ ਛਿਆਲੀ ਸੌ ਦੀ, ਇੱਥੇ ਵੀ ਲਗਭਗ ਤਿੰਨ ਗੁਣਾ ਭਾਅ ਵੱਧ ਗਏ। ਬਰਨਾਲੇ 'ਚ ਸੋਲਾਂ ਸੌ ਦੀ ਜਿਹੜੀ ਟਰਾਲੀ ਮਿਲਦੀ ਸੀ ਤੇਈ ਸੌ ਦੀ ਹੋ ਗਈ, ਨਵਾਂ ਸ਼ਹਿਰ 'ਚ ਪੱਚੀ ਸੌ ਵਾਲੀ ਤਿੰਨ ਹਜ਼ਾਰ ਦੀ, ਮੋਗਾ ਦੇ ਵਿੱਚ ਪਚਵੰਜਾ ਸੌ ਵਾਲੀ ਸੱਤ ਹਜ਼ਾਰ ਦੀ, ਗੁਰਦਾਸਪੁਰ ਦੇ ਵਿੱਚ ਉੱਨੀ ਸੌ ਵਾਲੀ ਛੱਬੀ ਸੌ ਦੀ, ਫਰੀਦਕੋਟ ਦੇ ਵਿੱਚ ਤਿੰਨ ਹਜ਼ਾਰ ਵਾਲੀ ਟਰਾਲੀ ਚਾਰ ਹਜ਼ਾਰ ਦੀ ਹੋ ਗਈ। ਕੈਪਟਨ ਸਾਹਿਬ, ਕੀ ਇਸ ਕੰਮ ਵਾਸਤੇ ਤੁਸੀਂ ਪੰਜਾਬ ਦੀਆਂ ਕੰਧਾਂ ਤੇ ਲਿਖਿਆ ਸੀ ਕਿ ਚਾਹੁੰਦਾ ਹੈ ਪੰਜਾਬ ਕੈਪਟਨ ਦੀ ਸਰਕਾਰ? ਸੋ ਇਹ ਤਾਂ ਉਹ ਗੱਲ ਹੋ ਗਈ ਕਿ ਉੱਤਰ ਕਾਟੋ ਮੈਂ ਚੜਾਂ, ਹੁਣ ਉਹਨਾਂ ਦੀ ਵਾਰੀ ਹਟ ਗਈ ਤੇ ਤੁਸੀਂ ਤੁਹਾਡੀ ਵਾਰੀ ਆ ਗਈ। ਸੋ ਇਹ ਜਿਹੜੀਆਂ ਬਾਰੀਆਂ ਬੰਨ੍ਹ ਕੇ ਤੁਸੀਂ ਪੰਜਾਬ ਦੇ ਨੈਚੁਰਲ ਸੋਰਸਸ ਨੂੰ ਲੁੱਟ ਰਹੇ ਹੋ, ਕੁਦਰਤੀ ਸਰੋਤਾਂ ਨੂੰ ਲੁੱਟ ਰਹੇ ਹੋ, ਆਮ ਆਦਮੀ ਪਾਰਟੀ ਦਾ ਸਖਤ ਵਿਰੋਧ ਕਰਦੀ ਹੈ ਤੇ ਮੰਗ ਕਰਦੀ ਹੈ ਕੈਪਟਨ ਸਾਹਿਬ ਤੁਹਾਡੇ ਤੋਂ ਕਿ ਰਾਣਾ ਗੁਰਜੀਤ ਨੂੰ ਇਮੀਡੀਏਟਲੀ ਤੁਰੰਤ ਪ੍ਰਭਾਵ ਤੇ ਜਿਹੜਾ ਕੈਬਨਿਟ ਦੇ ਵਿੱਚੋਂ ਬਰਖਾਸਤ ਕੀਤਾ ਜਾਵੇ ਤੇ ਇਹਦੀ ਜਾਂਚ ਨਿਰਪੱਖ ਹੋਵੇ। ਨਹੀਂ ਤਾਂ ਕੈਪਟਨ ਸਾਹਿਬ ਇਹ ਵਕਤ ਬਹੁਤ ਵੱਡੀ ਚੀਜ਼ ਹੈ, ਲੋਕ ਜਿਹੜੇ ਨੇ ਉਹ ਸਭ ਜਾਣਦੇ ਨੇ ਕਿ ਕੌਣ ਕਿੰਨੇ ਪਾਣੀ ਚ ਹੈ ਤੇ ਕੌਣ ਕੀ ਕਰ ਰਿਹਾ, ਕੌਣ ਉਹਨਾਂ ਨਾਲ ਧੋਖਾ ਕਰ ਰਿਹਾ, ਕੌਣ ਉਹਨਾਂ ਨੂੰ ਜਿਹੜਾ ਸ਼ੇਖ ਚਿੱਲੀ ਵਾਲੇ ਸੁਪਨੇ ਦਿਖਾ ਰਿਹਾ। ਸੋ ਕਿਰਪਾ ਕਰਕੇ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਬਹੁਤ ਵੱਡਾ ਮੈਂਡੇਟ ਦਿੱਤਾ ਹੈ, ਤੁਹਾਨੂੰ ਬਹੁਮਤ ਦਿੱਤਾ ਹੈ, ਉਸ ਬਹੁਮਤ ਤੇ ਪੂਰੇ ਉਤਰੋ, ਖਰੇ ਉਤਰੋ, ਲੋਕਾਂ ਦਾ ਵਿਸ਼ਵਾਸ ਨਾ ਤੋੜੋ। ਨਹੀਂ ਤਾਂ ਫਿਰ ਕੋਈ ਖਾ ਇਹ ਤਾਂ ਫਿਰ ਉਹੀ ਗੱਲ ਹੋ ਗਈ ਕਿ ਪਹਿਲਾਂ ਤੂੰ ਸੀ, ਹੁਣ ਮੈਂ ਆ ਗਿਆ, ਮੈਂ ਤੈਨੂੰ ਨਹੀਂ ਕੁਝ ਕਹਿੰਦਾ, ਤੂੰ ਮੈਨੂੰ ਨਾ ਕੁਝ ਕਹੀਂ, ਉਹੀ ਗੱਲ ਹੈ। ਸੋ ਆਮ ਆਦਮੀ ਪਾਰਟੀ ਤੁਹਾਡੇ ਇਹ ਇਹਨਾਂ ਜਿਹੜੇ ਮੰਤਰੀਆਂ ਦੇ ਜਿਹੜੇ ਘੁਟਾਲੇ ਨੇ ਉਹਨਾਂ ਨੂੰ ਸਮੇਂ-ਸਮੇਂ ਤੇ ਉਜਾਗਰ ਕਰਦੀ ਰਹੂਗੀ। ਔਰ ਆਮ ਆਦਮੀ ਪਾਰਟੀ ਨੇ ਫੈਸਲਾ ਕੀਤਾ ਕਿ ਤੀਹ ਮਈ ਨੂੰ, ਤੀਹ ਮਈ ਤੱਕ ਤੁਸੀਂ ਫੈਸਲਾ ਕੋਈ ਕਰ ਲਓ, ਰਾਣਾ ਗੁਰਜੀਤ ਦੇ ਮਾਮਲੇ 'ਚ ਚੁੱਪੀ ਤੋੜੋ, ਨਹੀਂ ਤਾਂ ਫਿਰ ਤੀਹ ਮਈ ਨੂੰ ਵਿਧਾਨ ਸਭਾ ਤੋਂ ਸਾਡੇ ਸਾਰੇ ਐਮਐਲਏ ਤੇ ਐਮਪੀ ਸਾਰੇ ਅਸੀਂ ਅਸੀਂ ਵਿਧਾਨ ਸਭਾ ਤੋਂ ਲੈ ਕੇ ਕੈਪਟਨ ਅਮਰਿੰਦਰ ਸਿੰਘ ਜੀ ਦੇ ਘਰ ਤੱਕ ਰੋਸ ਮਾਰਚ ਕਰਾਂਗੇ, ਤਾਂ ਕਿ ਇਹ ਮਾਮਲਾ ਮੀਡੀਆ ਦੇ ਵਿੱਚ ਆਵੇ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗੇ ਕਿ ਕਿਵੇਂ ਉਹਨਾਂ ਨੂੰ ਲੁੱਟਿਆ ਜਾ ਰਿਹਾ ਹੈ। ਕੁਝ ਨਹੀਂ ਬਦਲਿਆ, ਕੱਲੀਆਂ ਪੱਗਾਂ ਦੇ ਰੰਗ ਬਦਲੇ ਨੇ, ਕਾਰਾਂ ਉਹੀ ਨੇ, ਲਾਲ ਬੱਤੀਆਂ ਵੀ ਉਹੀ ਨੇ, ਸਭ ਕੁਝ ਉਹੀ ਹੈ, ਹੈਲੀਕਾਪਟਰ ਵੀ ਉਹੀ ਨੇ, ਬਸ ਸਿਰਫ ਏਜੰਟ ਬਦਲ ਗਏ, ਸਿਰਫ ਮਾਲਕ ਬਦਲ ਗਏ। ਸੋ ਮੈਂ ਆਪਣੇ ਵੱਲੋਂ ਵੀ ਇਹ ਅਪੀਲ ਕਰਦਾ ਕੈਪਟਨ ਸਾਹਿਬ, ਤੁਸੀਂ ਇਮੀਡੀਏਟ ਐਕਸ਼ਨ ਲਓ, ਕਿਉਂਕਿ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਹੈ, ਮੈਂ ਲੋਕ ਸਭਾ ਦੇ ਵਿੱਚ ਵਿਰੋਧੀ ਧਿਰ 'ਚ ਹਾਂ। ਮੇਰਾ ਵੀ ਫਰਜ਼ ਬਣਦਾ ਕਿ ਜਦੋਂ ਵੀ ਸਰਕਾਰ ਜਿਹੜੀ ਹੈ ਕੋਈ ਲੋਕਾਂ ਦੇ ਵਿਰੁੱਧ ਕੋਈ ਫੈਸਲਾ ਲੈ ਕੇ ਆਵੇ ਜਾਂ ਲੋਕ ਪੱਖੀ ਫੈਸਲਾ ਨਾ ਹੋਵੇ, ਲੋਕ ਪੱਖੀ ਕਾਨੂੰਨ ਨਾ ਹੋਵੇ, ਤਾਂ ਵਿਰੋਧੀ ਧਿਰ ਦਾ ਫਰਜ਼ ਬਣਦਾ ਕਿ ਉਹ ਉੱਥੇ ਰੌਲਾ ਪਾਵੇ ਔਰ ਸਰਕਾਰ ਤੇ ਦਬਾਅ ਪਾਵੇ ਕਿ ਇਹ ਕਾਨੂੰਨ ਵਾਪਸ ਲਏ ਜਾਣ। ਪਾਰਲੀਮੈਂਟ ਦੇ ਵਿੱਚ ਮੈਂ ਬੋਲਿਆ, ਭਾਵੇਂ ਉਹ ਲੈਂਡ ਐਕੁਜੀਸ਼ਨ ਦਾ ਬਿੱਲ ਸੀਗਾ, ਜ਼ਮੀਨ ਜਿਹੜੀ ਅਕਵਾਇਰ ਕਰਦੇ ਨੇ, ਉਹ ਬਿੱਲ ਜਿਹੜਾ, ਉਹ 'ਚ ਬਹੁਤ ਖਾਮੀਆਂ ਸੀ। ਉਸ ਵੇਲੇ ਪਾਰਲੀਮੈਂਟ ਦੇ ਵਿੱਚ ਬਹੁਤ ਅਸੀਂ ਜਿਹੜਾ ਜ਼ੋਰਦਾਰ ਤਰੀਕੇ ਨਾਲ ਆਵਾਜ਼ ਉਠਾਈ ਤੇ ਸਰਕਾਰ ਨੂੰ ਉਹ ਕਾਨੂੰਨ ਬਦਲਣਾ ਪੈ ਗਿਆ। ਭਾਵੇਂ ਉਹ ਕਿਸਾਨਾਂ ਦੀ ਆਤਮ ਹੱਤਿਆ ਦਾ ਮੁੱਦਾ ਹੋਵੇ, ਪਾਰਲੀਮੈਂਟ ਦੇ ਵਿੱਚ ਉਠਾਇਆ। ਭਾਵੇਂ ਉਹ ਬੇਰੁਜ਼ਗਾਰਾਂ ਤੇ ਸਰਕਾਰ ਦੇ ਅਤਿਆਚਾਰ ਦਾ ਮੁੱਦਾ ਹੋਵੇ, ਉਹ ਵੀ ਉਠਾਇਆ। ਭਾਵੇਂ ਉਹ ਵਪਾਰੀਆਂ ਨੂੰ ਜਿਹੜੀ ਲੁੱਟ ਹੁੰਦੀ ਹੈ ਜਾਂ ਜਿਹੜੇ ਆ ਜਿਹੜੇ ਰੇਤਾ ਦੇ ਆਹ ਜਿਹੜੇ ਗੁੰਡਾ ਟੈਕਸ ਲੱਗਦੇ ਸੀ, ਉਹਨਾਂ ਦੇ ਮਾਮਲੇ ਤੇ ਅਸੀਂ ਮੁੱਦੇ ਜਿਹੜੇ ਨੇ ਉਠਾਏ, ਮਹਿੰਗਾਈ ਦੇ ਮੁੱਦੇ ਉਠਾਏ, ਜਿਹੜੇ ਦਲਿਤਾਂ ਤੇ ਅਤਿਆਚਾਰ ਹੁੰਦੇ ਆ ਉਹਨਾਂ ਤੇ ਉਹਨਾਂ ਉਹਨਾਂ ਦੇ ਮੁੱਦੇ ਅਸੀਂ ਉਠਾਏ। ਤੇ ਜਦੋਂ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ, ਅਸੀਂ ਉੱਥੇ ਹਾਜ਼ਰ ਵੀ ਹੋਏ। ਸੋ ਆਮ ਆਦਮੀ ਪਾਰਟੀ, ਲੋਕਾਂ ਨੇ ਮੈਂਡੇਟ ਦਿੱਤਾ, ਬਾਈ ਐਮਐਲਏ ਦੇ ਕੇ ਲੋਕਾਂ ਨੇ ਸਾਨੂੰ ਇਹ ਫਤਵਾ ਦਿੱਤਾ ਹੈ ਕਿ ਤੁਸੀਂ ਸਰਕਾਰ ਦੇ ਕੰਮਾਂ ਤੇ ਨਿਗਾਹ ਰੱਖੋ, ਤੇ ਅਸੀਂ ਹਰ ਪਲ ਨਿਗਾਹ ਰੱਖਾਂਗੇ। ਲੋਕਾਂ ਨੇ ਸਾਨੂੰ ਤੁਹਾਡੇ ਸਰਕਾਰ ਦਾ ਚੌਕੀਦਾਰ ਲਾਇਆ ਤੇ ਅਸੀਂ ਜਾਗਦੇ ਰਹੋ ਦਾ ਹੋਕਾ ਦਿੰਦੇ ਰਵਾਂਗੇ ਜਿੰਨਾ ਚਿਰ ਤੁਸੀਂ ਇਹ ਲੁੱਟ ਬੰਦ ਨਹੀਂ ਕਰਦੇ। ਇਨਕਲਾਬ ਜਿੰਦਾਬਾਦ।